ਹਾਂਜੀ, ਨਹੀਂ, ਇਹ ਦੇਖੋ ਜੀ, ਸਾਡੀ ਪਾਰਟੀ ਦੀ ਡੈਲੀਗੇਸ਼ਨ ਹੈ ਜੀ, ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ, ਜਿਸ ਤੇ ਮੇਰਾ ਨਾਮ ਐਡਵੋਕੇਟ ਇਮਾਨ ਸਿੰਘ ਖਾਰਾ ਹੈ। ਮੈਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਮੁੱਖ ਬੁਲਾਰਾ ਹਾਂ, ਜਿਸ ਦੇ ਪ੍ਰਧਾਨ MP bhai amritpal singh ਨੇ। ਇਸ ਸਮੇਂ NSA ਅਧੀਨ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਉਹ ਨਜ਼ਰਬੰਦ ਨੇ। ਉਹਨਾਂ ਨਾਲ ਕਾਨੂੰਨਨ ਤੌਰ ਤੇ, ਰਾਜਨੀਤਿਕ ਤੌਰ ਤੇ, ਸਾਰੇ ਤੌਰ ਤੇ ਜੋ ਧੱਕੇਸ਼ਾਹੀ ਹੋ ਰਹੀ ਹੈ, ਕੋਈ ਵੀ ਸੰਸਦ ਨਹੀਂ ਹਿੰਦੁਸਤਾਨ ਦੀ 75 ਸਾਲ ਦੀ ਹਿਸਟਰੀ ਦੇ ਵਿੱਚ, ਕੋਈ ਆਮ ਬੰਦਾ ਨਹੀਂ ਜੋ ਇੰਡੀਅਨ ਹਿਸਟਰੀ ਦੇ ਵਿੱਚ ਪਿਛਲੇ 75 ਸਾਲਾਂ ਦੇ ਵਿੱਚ ਜਿਸ ਦੇ ਉੱਪਰ ਤੀਜੀ ਵਾਰ NSA ਲੱਗੀ ਗਈ ਹੋਵੇ। ਉਹ ਖਡੂਰ ਸਾਹਿਬ ਤੋਂ ਚੁਣੇ ਹੋਏ ਨੁਮਾਇੰਦੇ ਨੇ, 4 ਲੱਖ ਦੀ ਵੋਟ ਪਈ ਹੈ, 2 ਲੱਖ ਦੀ ਲੀਡ ਹੈ। ਕਿਸੇ ਵੀ ਜੋ ਫਾਰਮਰ CM Sardar Charanjit Singh Channi ਵੀ ਉਹਨਾਂ ਦੀ ਲੀਡ ਦਾ ਮੁਕਾਬਲਾ ਨਹੀਂ ਸੀ ਕਰ ਸਕੇ। ਇੱਥੋਂ ਪਤਾ ਲੱਗਦਾ ਕਿੰਨੀ ਜ਼ਿਆਦਾ ਪਪੂਲੈਰਿਟੀ ਹੈ ਪੰਜਾਬ ਦੇ ਵਿੱਚ, ਕਿੱਡਾ ਵੱਡਾ ਫਤਵਾ ਉਹਨਾਂ ਕੋਲ।
ਤੁਸੀਂ ਜਿਹੜਾ ਇਹ ਤਾਂ ਰੱਦ ਕਰਵਾਉਣ ਜਾ ਰਹੇ ਹੋ, ਇੱਕ ਤੁਸੀਂ ਮੰਗ ਪੱਤਰ ਦੇ ਰਹੇ ਹੋ, ਲੇਕਿਨ ਜੁਡੀਸ਼ੀਅਲੀ ਤੌਰ ਤੇ ਜਾਂ ਫਿਰ ਅਸੀਂ ਗੱਲ ਕਰੀਏ ਕਿ ਉਸ ਤਰੀਕੇ ਦੇ ਨਾਲ ਤੁਸੀਂ ਐਜ਼ ਏ ਵਕੀਲ ਆਪਾਂ ਗੱਲ ਕਰੀਏ, ਉਹ ਉੱਦਾਂ ਵੀ ਕੋਈ ਪਹੁੰਚ ਕੀਤੀ ਗਈ ਹੈ ਜੀ?
ਦੇਖੋ ਜੀ, ਜੋ ਦੂਸਰੀ NSA ਹੈ bhai amritpal singh ਦੀ, ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਚੈਲੰਜ ਕੀਤੀ ਸੀ। ਉਹ NSA ਸਮਾਪਤ ਹੋ ਗਈ, ਪਰ ਉਹ ਕੇਸ ਸਮਾਪਤ ਨਹੀਂ ਹੋਇਆ ਹਾਲੇ ਤੱਕ। ਉਸ ਦੇ ਤਰੀਕਾਂ ਜੋ ਜੁਲਾਈ ਦੀ ਤਰੀਕ ਹੈ, ਤਾਂ ਸਾਨੂੰ ਲੱਗਦਾ ਹੈ ਹੁਣ ਸਾਡੀ ਜਿਹੜੀ ਪਾਰਟੀ ਦੀਆਂ ਕਾਫੀ ਵਿਚਾਰ ਚਰਚਾਵਾਂ ਚੱਲ ਰਹੀਆਂ ਨੇ ਮਾਨਯੋਗ ਸੁਪਰੀਮ ਕੋਰਟ ਦੇ ਬੜੇ ਜ਼ਿਆਦਾ ਜਿਹੜੇ ਸੀਨੀਅਰ, ਜਿਹੜੇ ਵਰਿਸ਼ਟ ਵਕੀਲ ਨੇ ਉਹਨਾਂ ਦੇ ਨਾਲ, ਤੇ ਅਸੀਂ ਬੜੀ ਛੇਤੀ ਮਾਨਯੋਗ ਸੁਪਰੀਮ ਕੋਰਟ ਦਾ ਵੀ ਰੁਖ ਕਰਾਂਗੇ। ਪਰ ਇਹ ਜ਼ਿਆਦਾ ਜਿਹੜਾ NSA ਵਾਲਾ ਮਸਲਾ ਹੈ, ਇਹ ਕਾਨੂੰਨਨ ਵੀ ਹੈ ਤੇ ਇਹ ਸਿਆਸੀ ਵੀ ਹੈ, ਇਹ ਰਾਜਨੀਤਿਕ ਵੀ ਹੈ। ਜਦੋਂ ਵਿਸਾਖੀ ਤੋਂ ਬਾਅਦ MP bhai amritpal singh ਨੂੰ ਪੰਜਾਬ ਦੇ ਮੁੱਖ ਮੰਤਰੀ ਐਲਾਨਿਆ ਪਾਰਟੀ ਨੇ, ਅਕਾਲੀ ਦਲ ਵਾਰਿਸ ਪੰਜਾਬ ਦੇ ਨੇ CM candidate, ਉਸ ਤੋਂ ਬਾਅਦ ਹੀ ਜਿਹੜੀ ਇਹ NSA ਲੱਗੀ ਹੈ, ਕਿਉਂਕਿ ਉਹਨਾਂ ਦੇ 9 ਸਾਥੀ ਡਿਬਰੂਗੜ੍ਹ ਤੋਂ ਵਾਪਸ ਪਰਤ ਚੁੱਕੇ ਨੇ। 39 ਨੰਬਰ FIR Ajnala incident 'ਚ ਉਹਨਾਂ ਦੀ ਅਰੈਸਟ ਪੈ ਚੁੱਕੀ ਹੈ, ਪਰ bhai amritpal singh ਨੂੰ ਵਾਪਸ ਨਹੀਂ ਲਿਆਂਦਾ ਗਿਆ। ਕੁਛ ਤੁਸੀਂ ਲਾ ਲਓ, ਇਹ ਜਿੱਥੋਂ ਤੱਕ ਸਾਨੂੰ ਇਹ ਸਰਕਾਰੇ ਦਰਬਾਰੇ ਤੋਂ ਪਤਾ ਲੱਗਿਆ ਸੀ ਵੀ ਇਹ ਜਦੋਂ ਤੋਂ ਕਾਨਫਰੰਸ ਹੋਈ ਹੈ, ਹਜ਼ਾਰਾਂ ਦਾ ਇਕੱਠ ਸੀ, ਉਸ ਤੋਂ ਬਾਅਦ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਧੱਕਾਸ਼ਾਹੀ ਕਰਦਿਆਂ ਹੋਇਆਂ ਭਾਜਪਾ ਦੇ ਨਾਲ ਰਲ ਕੇ ਇਹ ਤੀਜੀ ਵਾਰ NSA ਲਾਈ ਹੈ ਜੀ।
ਸੋ ਹੁਣ ਨੈਕਸਟ ਜਿਹੜਾ ਤੁਹਾਡਾ ਪਲਾਨ ਕੀ ਹੈਗਾ? ਹੁਣ ਇੱਥੇ ਮੰਗ ਪੱਤਰ ਦੇਣ ਤੋਂ ਬਾਅਦ ਅਗਲੀ ਕਾਰਵਾਈ ਕੀ ਰਹਿਣ ਵਾਲੀ ਹੈ?
ਅਗਲੀ ਕਾਰਵਾਈ ਦੇਖੋ, ਸਭ ਤੋਂ ਪਹਿਲਾਂ ਜਿਹੜਾ ਇਹ ਮੰਗ ਪੱਤਰ ਹੈ, ਇਹ ਜੋ DC Amritsar ਨੇ, ਜਿਨ੍ਹਾਂ ਨੇ NSA ਲਾਈ ਹੈ, ਉਹਨਾਂ ਨੂੰ ਦਿੱਤਾ ਗਿਆ ਸੀ ਮੇਰੇ ਹਿਸਾਬ ਦੇ ਨਾਲ 3 ਮਈ 2025 ਨੂੰ। ਉਸ ਤੋਂ ਬਾਅਦ ਮੁਹਿੰਮ ਚਲਾਈ ਗਈ ਵੀ ਜੋ ਪੰਜਾਬ ਦੇ ਸਾਰੇ ਜ਼ਿਲ੍ਹੇ ਨੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦੇਣਾ ਹੈ, ਤੇ ਫਿਰ 27 ਮਈ ਅੱਜ ਦੀ ਤਰੀਕ ਮੁਕੱਰਰ ਕੀਤੀ ਗਈ ਹੈ ਤੇ ਲਗਭਗ ਅੱਜ 11-12 ਵਜੇ ਪੰਜਾਬ ਦੇ ਸਾਰਿਆਂ ਜ਼ਿਲ੍ਹਿਆਂ 'ਚ ਹੀ ਇਹ ਜੋ ਮੰਗ ਪੱਤਰ ਹੈ, ਇਹ ਦਿੱਤਾ ਜਾ ਰਿਹਾ ਹੈ।
ਤੇ ਹੁਣ ਇਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਨੂੰਨਨ ਚਾਰਾਜੋਈ ਹੈ, ਰਾਜਨੀਤਿਕ ਚਾਰਾਜੋਈ ਹੈ, ਪਿੰਡੋਂ ਪਿੰਡ ਜਾ ਕੇ ਨੌਜਵਾਨਾਂ ਨੂੰ ਲਾਮਬੰਦ ਕਰਕੇ, ਇਸ ਚੀਜ਼ ਬਾਰੇ ਜਾਗਰੂਕ ਕਰਕੇ, ਪਾਰਟੀ ਦੀਆਂ ਇਕਾਈਆਂ ਬਣਾ ਕੇ ਤੇ ਸਭ ਤੋਂ ਪਹਿਲਾਂ ਐਸਜੀਪੀਸੀ ਚੋਣਾਂ ਲਈ ਵੀ ਮਜ਼ਬੂਤ ਕਰਾਂਗੇ ਉਹਨਾਂ ਨੂੰ, ਫਿਰ 2027 ਦੀਆਂ ਚੋਣਾਂ ਲਈ ਵੀ, ਨਾਲ ਨਾਲ ਜੋ ਮਾਨਯੋਗ ਸੁਪਰੀਮ ਕੋਰਟ ਵਿੱਚ ਵੀ bhai amritpal singh ਦਾ ਕੇਸ ਲਾਇਆ ਜਾਵੇਗਾ। ਤਾਂ ਹਰੇਕ ਪਲੇਟਫਾਰਮ ਦੇ ਉੱਪਰ ਹੈ ਜੋ ਅਸੀਂ ਆਪਦੇ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ, ਸਾਡੇ ਕੌਮੀ ਅਧਿਕਾਰਾਂ ਦੀ ਲੜਾਈ ਇਹ ਲੜਾਂਗੇ ਜੀ।
ਤੁਹਾਡੇ ਇਸ ਪੂਰੇ ਜੋ ਤੁਸੀਂ 27 ਤਰੀਕ ਨੂੰ ਅੱਜ ਕਰਨ ਜਾ ਰਹੇ ਹੋ ਜਾਂ ਪਿੱਛੇ ਵੀ ਕਰ ਜਾ ਰਹੇ ਹੋ, ਤੁਹਾਨੂੰ ਕੀ ਲੱਗਦਾ ਕੋਈ ਅਸਰ ਹੋ ਰਿਹਾ ਜਾਂ ਇਸ ਦਾ ਕੋਈ ਪੋਜ਼ਿਟਿਵ ਰਿਜ਼ਲਟ ਦੇਖਣ ਨੂੰ ਮਿਲੇਗਾ ਜਾਂ ਇੱਕ ਸਿਰਫ ਇੱਕ ਆਪਣੇ ਵੱਲੋਂ ਕੀਤਾ ਜਾਂਦਾ ਤੇ ਲੇਕਿਨ ਇਹਦਾ ਕੋਈ ਰਿਜ਼ਲਟ ਸਾਹਮਣੇ ਨਹੀਂ ਆ ਰਿਹਾ?
ਨਹੀਂ, ਦੇਖੋ ਜੀ, ਰਿਜ਼ਲਟ ਤਾਂ ਬੜਾ ਜ਼ਿਆਦਾ, ਕੌਮ ਨੇ ਐਡਾ ਵੱਡਾ ਸਾਥ ਦਿੱਤਾ ਜੋ 4 ਲੱਖ ਦੀ ਵੋਟ ਪਾਈ ਹੈ। ਕੋਈ ਵੀ ਜਿਹੜਾ ਆਪਾਂ ਜਦੋਂ ਸੱਚੇ ਮਨ ਨਾਲ ਸੱਚਾ ਨਿਸ਼ਚੈ ਕਰਕੇ ਅੱਗੇ ਚੱਲਦੇ ਹਾਂ ਤਾਂ ਕੋਈ ਵੀ ਇੱਕ ਜਿਹੜਾ ਆਪਣਾ ਕਦਮ ਹੁੰਦਾ ਵਿਅਰਥ ਨਹੀਂ ਜਾਂਦਾ। ਇਸ ਤੇ ਤੁਸੀਂ ਦੇਖੋ ਕਿੰਨੇ ਬੰਦੇ ਆ ਜਾਗਰੂਕ ਹੋ ਰਹੇ ਨੇ, ਨੌਜਵਾਨ ਨੇ ਲਾਮਬੰਦ ਹੋ ਰਹੇ ਨੇ। ਤਾਂ ਬੜੇ ਜ਼ਿਆਦਾ ਇੱਕ ਡਰ ਸੀ, ਮੈਨੂੰ ਯਾਦ ਹੈ, ਮੈਂ ਸਾਰਿਆਂ ਨਾਲੋਂ ਮੈਂ ਸਮਝਦਾ ਵੀ ਉਹਨਾਂ ਦਿਨਾਂ ਤੋਂ, ਸ਼ੁਰੂਆਤੀ ਦੌਰ ਤੋਂ ਮੈਂ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਹੈ ਉਸ ਨਾਲ ਜੁੜਿਆ ਹੋਇਆ ਹਾਂ। ਜਦੋਂ 18 ਮਾਰਚ 2023 ਦਾ ਆਪਰੇਸ਼ਨ ਹੋਇਆ ਤੇ ਉਸ ਤੋਂ ਬਾਅਦ ਤਕਰੀਬਨ 2, 4, 6 ਮਹੀਨੇ ਬਾਅਦ ਵੀ ਇਹੋ ਜਿਹਾ ਡਰ ਦਾ ਮਾਹੌਲ ਸੀ ਪੰਜਾਬ ਦੇ ਵਿੱਚ ਵੀ ਕੋਈ ਡਰਦਾ ਬੰਦਾ ਇਕੱਠਾ ਨਹੀਂ ਸੀ ਹੁੰਦਾ। ਅਸੀਂ ਸਾਰਿਆਂ ਨਾਲੋਂ ਪਹਿਲਾਂ ਅਰਦਾਸ ਸਮਾਗਮ ਕੀਤੇ, ਬੜੀ ਜ਼ਿਆਦਾ ਕੋਈ ਸੰਗਤ ਸੀ, ਕੋਈ ਜਿਹੜਾ ਗ੍ਰੰਥੀ ਸਿੰਘ ਹੁੰਦੇ ਸੀ, ਪਾਠੀ ਸਿੰਘ ਹੁੰਦੇ ਸੀ, ਉਹਨਾਂ ਨੂੰ ਪੁਲਿਸ ਚੁੱਕ ਲੈਂਦੀ ਹੁੰਦੀ ਸੀ। ਇੱਕ ਮੈਨੂੰ ਅਮਰੀਕਾ ਤੋਂ ਫੋਨ ਆਇਆ ਸੀ ਨੌਜਵਾਨ ਦਾ, ਉਸ ਨੌਜਵਾਨ ਦਾ ਪਿੰਡ ਲੁਧਿਆਣਾ ਜ਼ਿਲ੍ਹੇ 'ਚ ਸੀ। ਉੱਥੋਂ ਉਹਨੇ bhai amritpal singh ਦੇ ਇਸ ਚੀਜ਼ ਦੇ ਵਿੱਚ ਰੋਸ ਦੇ ਵਿੱਚ ਇੱਕ ਜੋ ਉੱਥੇ ਸਮਾਗਮ ਕਰਾਉਣਾ ਸੀ ਗੁਰੂ ਘਰ ਦੇ ਵਿੱਚ ਜੋ ਇਹ ਆਪਰੇਸ਼ਨ ਹੋਇਆ ਸੀ, ਤਾਂ ਉਸੇ ਪਾਠੀ ਸਿੰਘ ਨੂੰ ਰਾਤੋਂ ਰਾਤ ਪੁਲਿਸ ਨੇ ਚੁੱਕ ਲਿਆ। ਇੰਨਾ ਜ਼ਿਆਦਾ ਸਹਿਮ ਗਏ ਸੀ ਲੋਕ, ਡਰ ਗਏ ਸੀ, ਪਰ ਜਥੇਬੰਦੀ ਨਿਰੰਤਰ ਕੰਮ ਕਰਦੀ ਰਹੀ, ਕੌਮੀ ਯੋਧੇ ਨਾਲ ਜੁੜਦੇ ਗਏ ਪਾਰਟੀ ਦੇ। ਤੇ ਤੁਸੀਂ ਦੇਖ ਲਓ ਕਿੱਡੀ ਵੱਡੀ ਖਡੂਰ ਸਾਹਿਬ ਜਿੱਤ ਹੋਈ। ਅੱਜ ਪਾਰਟੀ ਦਾ ਫੈਲਾਅ ਕਿੱਡਾ ਵੱਡਾ ਹੋ ਗਿਆ, ਕਿੱਡੀ ਵੱਡੀ ਦਮਦਮਾ ਸਾਹਿਬ ਦੀ ਧਰਤੀ ਉੱਪਰ ਕਾਨਫਰੰਸ ਹੋਈ। ਮੈਂ ਸਮਝਦਾ ਜਿੰਨੇ ਉੱਥੇ ਹੋਰ ਧੜੇ ਸੀ ਉਹਨਾਂ ਸਾਰਿਆਂ ਦਾ ਇਕੱਠ ਮਿਲਾ ਕੇ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਇਕੱਠ ਦੇ ਬਰਾਬਰ ਨਹੀਂ ਸੀ। ਤਾਂ ਇਹ ਜਿਹੜੇ ਸਾਡੇ ਉਪਰਾਲੇ ਨੇ, ਇਹ ਜਿਹੜਾ ਤੁਸੀਂ ਲਾ ਲਓ ਫਲ ਲਿਆ ਰਹੇ ਨੇ, ਇਹ ਅੱਗੇ ਚੱਲ ਰਹੇ ਨੇ, ਵਧੀਆ ਚੱਲ ਰਹੇ ਨੇ ਤੇ ਗੁਰੂ ਮਹਾਰਾਜ ਦੀ ਕਿਰਪਾ ਸਦਕੇ ਐਦੂੰ ਵੀ ਅੱਗੇ ਵੱਡੀ ਜੋ ਹੈਗੀ ਹੈ ਚੜ੍ਹਦੀ ਕਲਾ ਹੋਣੀ ਹੈ ਜੀ।
Thank you ਜੀ, ਬਹੁਤ
ਪਿਛਲੇ ਦਿਨੀ ਤੁਸੀਂ ਵੀਡੀਓ ਪਾਈ ਸੀ ਕਿ bhai amritpal singh ਦੇ ਸਾਥੀਆਂ ਨੂੰ ਨਸ਼ਾ ਤਸਕਰਾਂ ਦੇ ਨਾਲ ਰੱਖਿਆ ਜਾ ਰਿਹਾ, ਉਸ ਬਾਰੇ ਕੀ?
ਦੇਖੋ, ਮੈਂ ਮਿਲ ਕੇ ਆਇਆ ਸੀ ਜੇਲ੍ਹ ਦੇ ਵਿੱਚ ਜੀ। ਉੱਥੇ ਜੋ ਭਾਈ ਹਰਜੀਤ ਸਿੰਘ ਜੀ ਨੇ, bhai amritpal singh ਦੇ ਚਾਚਾ ਜੀ ਨੇ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਤਾਂ ਉਹਨਾਂ ਨੇ ਦੱਸਿਆ ਵੀ ਉਹਨਾਂ ਦੀ ਬੈਰਕ ਦੇ ਵਿੱਚ ਕੁਝ ਬੜੇ ਜ਼ਿਆਦਾ ਜਿਹੜੇ ਖਤਰਨਾਕ ਨਸ਼ਾ ਤਸਕਰ ਨੇ, ਜਿਨ੍ਹਾਂ ਦੇ 25 25 30 30 ਕਿਲੋ ਚਿੱਟੇ ਦੇ ਜਿਨ੍ਹਾਂ ਦੇ ਪਰਚੇ ਨੇ, ਉਹਨਾਂ ਦੇ ਨਾਲ ਇੱਕੋ ਬੈਰਕ ਵਿੱਚ ਉਹਨਾਂ ਨੂੰ ਰੱਖਿਆ ਗਿਆ, ਜਿਸ ਦੇ ਨਾਲ ਉਹ ਜਿਹੜੀ ਸਾਡੀ ਪਾਰਟੀ ਦੇ ਆਗੂ ਨੇ ਉਹ ਤਾਂ ਅੰਮ੍ਰਿਤ ਛਕਾਉਣ ਵਾਲਿਆਂ ਚੋਂ ਨੇ, ਨਸ਼ੇ ਛਡਾਉਣ ਵਾਲਿਆਂ ਚੋਂ ਨੇ, ਪਰ ਇਹਨਾਂ ਨੂੰ ਨਸ਼ਾ ਤਸਕਰਾਂ ਨਾਲ ਰੱਖਣਾ, ਉਹਨਾਂ ਦੀ ਜਾਨ ਨੂੰ ਖਤਰਾ ਹੋਣਾ। ਉੱਥੇ ਉਹਨਾਂ ਨੇ ADGP Punjab prisons ਨੂੰ ਇੱਕ ਐਪਲੀਕੇਸ਼ਨ ਵੀ ਲਿਖੀ ਜੋ ਉਹਨਾਂ ਨੇ ਰੱਦ ਕਰ ਦਿੱਤੀ ਗਈ। ਤਾਂ ਉਸ ਤੋਂ ਬਾਅਦ ਉਹ ਉੱਥੇ ਜੋ ਕਰ ਰਹੇ ਨੇ, ਇੱਕ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਵੀ ਕਰ ਰਹੇ ਨੇ ਜੇਲ੍ਹ ਦੇ ਵਿੱਚ, ਕਿਉਂਕਿ ਉਹਨਾਂ ਨੂੰ ਜੇਲ੍ਹ ਨੂੰ ਉਹਨਾਂ ਨੂੰ ਖਤਰਾ ਹੈ ਉਹਨਾਂ ਜਿਹੜੇ NDPS ਦੇ ਕੇਸਾਂ ਦੇ ਵਿੱਚ ਉੱਥੇ ਜਿਹੜੇ ਮੁਲਜ਼ਮ ਨੇ ਜੀ।